ਹਾਂਜੀ ਬਾਈ ਜੀ, ਆਪਣੀ ਨਵੀਂ ਵੀਡੀਓ ਸਾਰਾ ਸਵਾਗਤ ਕਰਦੇ ਹਾਂ। ਉਮੀਦ ਹੈ ਸਾਰੇ ਠੀਕ ਹੋਵੋਗੇ। ਤੇ ਅੱਜ ਵੀਰੇ ਆਪਾਂ ਨਾ ਆਹ ਕਬੂਤਰੀਆਂ ਜਿਹੜੀਆਂ ਆਪਣੀਆਂ ਆਹ, ਇਹ ਪਿਛਲੇ ਵਾਰ ਦੀਆਂ ਪੱਠੀਆਂ, ਇਹ ਪਿਛਲੀ ਵਾਰ ਰਹਿ ਗਈਆਂ ਛੱਡਣ ਨੂੰ। ਤੇ ਇਹ ਆਪਣੇ ਯਾਰ ਮਿੱਤਰ ਨੂੰ ਦੇਣੇ ਘੰਡਾ ਬੰਨੇ ਤੋਂ, ਆਪਣੇ ਨਾਲ ਬਾਈਆਂ ਛਡਾਉਂਦਾ ਹੁੰਦਾ ਉਹ। ਕਹਿੰਦਾ ਮੈਨੂੰ ਕਬੂਤਰੀਆਂ ਦੇ, ਕਬੂਤਰੀਆਂ ਹੈ ਤਾਂ ਹੈ ਨਹੀਂ ਸੀ ਦੇਣ ਵਾਲੀਆਂ। ਉਹ ਕਹਿੰਦਾ ਮੈਨੂੰ ਨਹੀਂ ਪਤਾ, ਕਿੱਥੋਂ ਮਰਜ਼ੀ ਕਰਕੇ ਦੇ। ਤੇ ਮੈਂ ਕਿਹਾ ਚੱਲ ਬਈ ਇਹੀ ਲੈ ਜਾ, ਹੋਰ ਤਾਂ ਕੀ, ਇਹ ਛੱਡਣੀਆਂ ਸੀ ਆਪਾਂ ਮੂਹਰੇ। ਤੇ ਇਹ ਛਤਰੀ ਦੇ ਹੀ ਬੰਨ੍ਹੀਆਂ ਸੀ ਆਪਾਂ ਵੀ ਕਿ ਰਾਹ ਤੈਅ ਤੇ ਆਪਾਂ ਤਿੰਨ ਕੁ ਚਾਰ ਵਾਰੀ ਸਿੱਧੇ ਕਰ ਲਾਂਗੇ, ਬਹਿ ਜਾਣਗੀਆਂ, ਫਿਰ ਮੂਹਰੇ ਕੱਢਣੀਆਂ ਹੋਣਗੀਆਂ ਗਰਮੀਆਂ 'ਚ ਸੱਬੀ ਵਾਸਤੇ। ਤੇ ਉਹਨੂੰ ਦੇਣੀਆਂ ਆਹ, ਇੱਕ ਤਾਂ ਖੱਟੀਆਂ ਦੀ ਹੈ, ਇੱਕ ਉਹ ਸਹਿਮਾ ਜਿਹਦੇ ਚਿੱਟੀਆਂ ਦੀ, ਇਹ ਦੋਵੇਂ ਦੇਣੀਆਂ ਉਹਨੂੰ। ਤੇ ਉਹ ਹੁਣ ਆਉਂਦਾ, ਫਿਰ ਉਹਨੂੰ ਦਿੰਦੇ ਆ ਖੱਟੀਆਂ ਦੀ ਤੇ ਚਿੱਟੀਆਂ ਦੀ, ਫਿਰ ਦਿੰਦੇ ਆ ਉਹਨੂੰ। ਲਓ ਜੀ, ਕਰਤੀਆਂ ਪੈਕ ਆਪਾਂ ਕਬੂਤਰੀਆਂ ਦੋਵੇਂ, ਹੁਣ ਫੜਾਉਣੇ ਉਹਨੂੰ। ਹਾਂਜੀ, ਤੁਸੀਂ ਦੇਖਿਆ ਸੀ ਪਿਛਲੇ ਕਲਿੱਪ 'ਚ ਆਪਾਂ ਕਬੂਤਰੀਆਂ ਦਿੱਤੀਆਂ ਸੀ ਆਪਦੇ ਯਾਰ ਮਿੱਤਰ ਨੂੰ, ਤੇ ਘੰਡਾ ਬੰਨੇ ਵਾਲੇ ਨੂੰ ਕਬੂਤਰੀਆਂ ਦੇਤੀਆਂ ਸੀ। ਤੇ ਇਹ ਤੇ ਕੱਲ੍ਹ ਆਪਾਂ ਉਡਾ ਨਹੀਂ ਸਕੇ, ਕਿਉਂਕਿ ਕੱਲ੍ਹ ਘਰ ਦੇ ਤਾਂ ਸਫਾਈ ਕਰਦੇ ਸੀ, ਤਾਂ ਕਰਕੇ ਕੱਲ੍ਹ ਬੱਚੇ ਆਪਾਂ ਉਡਾਏ ਨਹੀਂ। ਤੇ ਅੱਜ ਉਡਾਉਣੇ ਆ ਆਪਾਂ। ਤੇ ਅੱਜ ਜਿਹੜੇ ਦੋ ਆਪਣੇ ਛੋਟੇ ਸੀ, ਉਹਨਾਂ ਦੇ ਆਪਣੇ ਰੰਗ ਵੀ ਲਾਇਆ ਹੋਇਆ, ਉਹਨਾਂ ਦਾ ਰੰਗ ਲਾਤਾ ਸੀ ਆਪਾਂ। ਇਹ ਦੋਵੇਂ, ਇੱਕ ਦੇ ਕਰਤੀ ਆਪਾਂ ਡੰਡਾ ਪਾਤਾ ਤੇ ਨਾਲ ਦੂਜੀ ਕਸ ਕਰਤੀ ਕਾਲੀ, ਤੇ ਇਹਦੀਆਂ ਹਰੀਆਂ ਕਸਾਂ ਕਰਤੀਆਂ ਆਪਣੇ, ਇਹਦੀ ਬਿੱਠ ਲਾਲ ਤੇ ਇਹਦੀਆਂ ਹਰੀਆਂ ਕਸਾਂ ਕੀਤੀਆਂ ਹੋਈਆਂ। ਤੇ ਇਹਨਾਂ ਨੂੰ ਉਡਾਉਣੇ ਆ, ਫਿਰ ਦਿਖਾਉਣੇ ਆ। ਫਿਰ ਅੱਜ ਇਹਨਾਂ ਨੂੰ ਛੱਡਾਂਗੇ ਆਪਾਂ ਬੱਚਿਆਂ ਨੂੰ, ਅੱਜ ਨਾਲ ਉਡਾਵਾਂਗੇ, ਦੇਖਦੇ ਹਾਂ ਕਿਹੜੇ ਕਿਹੜੇ ਛੱਡਦੇ। ਕਹਿੰਦਾ ਛਤਰੀਆਂ ਛੁਤਰੀਆਂ ਕਰ ਦਈਏ ਫਿੱਟ ਆਪਾਂ, ਫਿਰ ਦਿਖਾਉਣੇ ਤੁਹਾਨੂੰ। ਇੱਕ ਆਹ ਫੜਨ ਵਾਲਾ ਬਾਹਲਾ ਔਖਾ ਹੋਣਾ, ਬਹੁਤ ਤੰਗ ਕਰਨਗੇ। ਸਭ ਤੋਂ ਕੰਮ ਇਹੀ ਔਖਾ ਲੱਗਦਾ ਯਾਰ, ਤੜਕੇ ਤੜਕੇ ਭਰ ਦਿੰਦੇ ਆ। ਇੱਕ ਤਾਂ ਫੰਗਾਂ ਨਾਲ ਇੱਕ ਹੱਥ ਨਹੀਂ ਲੱਗਦਾ, ਕਈ ਵਾਰ ਫੰਗ ਫੁੰਗ ਨਾ ਟੁੱਟ ਜੇ, ਤਾਂ ਕਰਕੇ ਬਾਹਲਾ ਬਚਾ ਕੇ ਦੇਖਣਾ, ਕਿਤੇ ਕਿਤੇ ਉੱਧਰ ਕਿਤੇ ਉੱਧਰ। ਪਹਿਲਾਂ ਤਾਂ ਆਹ ਕਬੂਤਰੀ ਫੜੀ, ਆਹ ਬਾਹਲਾ ਤੰਗ ਕਰਦੇ ਜਿਹੜੀ ਛਤਰੀ ਤੇ ਬੰਨ੍ਹਣ ਵਾਲੀ ਹੈ। ਇਹ ਜਦੋਂ ਉੱਡ ਉੱਡ ਬੈਠਣ ਲੱਗੇ, ਫਿਰ ਪਿੱਛੇ ਬੱਚੇ ਕਰਨ ਲੱਗ ਜਾਂਦੇ। ਚਲੋ ਫਿਰ ਬੰਨ੍ਹ ਦਈਏ ਕੇਰਾਂ। ਫਿਰ ਇਹ ਕਬੂਤਰੀ ਹੈਗੀ ਕਿਸੇ ਕੋਲੇ, ਇਹਨੇ ਦੋ ਆਂਡੇ ਧਰੇ ਸੀ ਤੇ ਇਹਨੇ ਧਰੇ ਸੀ ਤੇ ਇੱਕ ਆਂਡਾ ਪਾਸੇ ਧਰ ਦਿੰਦੀ ਸੀ ਇਹ ਕੱਢ ਕੇ, ਵੀ ਇੱਕ ਤੇ ਹੀ ਬਹਿੰਦੀ ਸੀ, ਇੱਕ ਨੂੰ ਪਾਸੇ ਕਰ ਦਿੰਦੀ ਸੀ। ਤੇ ਮੈਂ ਚੱਕ ਕੇ ਆਹ ਜੋੜਾ ਜਿਹੜਾ ਆਪਣਾ, ਇਹਨਾਂ ਦਾ ਇੱਕ ਅੰਡਾ ਸੀ, ਮੈਂ ਇਹਨਾਂ ਥੱਲੇ ਧਰਤਾ। ਤੇ ਇਹਨਾਂ ਨੇ ਨਿਸ਼ਾਨੀ ਲਾਤੀ ਸੀ ਆਪਾਂ ਇਹਨਾਂ ਦੇ, ਤੇ ਇਹਨਾਂ ਨੇ ਆਪਦਾ ਅੰਡਾ ਤਾਂ ਖਰਾਬ ਕਰ ਲਿਆ ਤੇ ਆਹ ਬੱਚਾ ਕੱਢ ਲਿਆ। ਤੇ ਮੈਂ ਕਿਹਾ ਚੱਲ ਵੀ ਜੋੜਾ ਜਦੋਂ ਇਹਦਾ ਵੀ ਇੱਕ ਆ ਵੀ ਆਪਾਂ ਇਹਦੇ ਥੱਲੇ ਹੀ ਰੱਖ ਦਿੰਨੇ ਆ, ਤੇ ਵੀ ਇਹ ਹੁਣ ਪਾਲ ਲੂਗੀ, ਚੱਲ ਦੋ ਬੱਚੇ ਵੀ ਉਹ ਜੋੜਾ ਅੰਡੇ ਧਰ ਲੂਗਾ ਆਪਣਾ, ਹਨਾ। ਤੇ ਇਹ ਮਾਂ ਦੀ ਧੀ ਕੀ ਕਰਦੀ ਆ, ਇੱਕ ਬੱਚੇ ਤੇ ਬਹਿੰਦੀ ਆ, ਦੂਜੇ ਨੂੰ ਪਾਸੇ ਕੱਢ ਦਿੰਦੀ ਆ। ਦੇਖ ਲਓ, ਪਹਿਲਾਂ ਆਂਡੇ ਨੂੰ ਵੀ ਐਂ ਕਰਦੇ, ਪਤਾ ਨਹੀਂ ਕੀ ਹੁੰਦੀ ਆ ਇਹ, ਪਹਿਲੀ ਵਾਰ ਦੇਖਿਆ ਮੈਂ ਇਹੋ ਜਿਹਾ ਕੰਮ। ਤੇ ਪਹਿਲੀ ਝੋਲੀ ਵੀ ਇਹਨੇ ਐਂ ਕੀਤਾ ਸੀ, ਪਹਿਲੀ ਝੋਲੀ ਦਾ ਵੀ ਬੱਚਾ ਆਪਾਂ ਇੱਧਰ ਹੀ ਪਲਾਇਆ ਸੀ, ਪਤਾ ਨਹੀਂ ਕੀ ਇੱਕ ਇੱਕ ਨੂੰ ਉਹ ਕਰਦੀ, ਇੱਕ ਆਂਡੇ ਨੂੰ ਪਾਸੇ ਕੱਢ ਦਿੰਦੀ ਸੀ ਪਹਿਲਾਂ ਵੀ। ਤੇ ਹੁਣ ਬੱਚਾ ਮੈਂ ਰਾਤ ਧਰ ਕੇ ਗਿਆ ਸੀ ਤੇ ਹੁਣ ਦੇਖਿਆ ਕਿ ਇੱਥੇ ਜਮਾਂ ਕੰਨੀ ਤੇ ਆਇਆ ਪਿਆ ਸੀ, ਜਮਾਂ ਠਰਿਆ ਪਿਆ ਬੱਚਾ। ਤੇ ਹੁਣ ਫਿਰ ਆਪਾਂ ਚੱਕ ਕੇ ਉਹਦੇ ਧਰ ਦਿੰਦੇ ਹਾਂ, ਤੇ ਫਿਰ ਐਂ ਕਰਦੇ, ਪਤਾ ਨਹੀਂ ਕੀ ਉਹ ਆ ਯਾਰ, ਬਹੁਤ ਗੁੱਸਾ ਚੜਾਈ ਜਾਂਦੇ ਮੈਨੂੰ। ਇੱਕ ਆਹ ਵੀ ਆਂਡੇ ਆਪਣੇ ਖਰਾਬ ਹੋ ਗਏ ਯਾਰ, ਪਤਾ ਨਹੀਂ ਕੀ ਹੋਈ ਜਾਂਦਾ ਯਾਰ।
ਚਲੋ ਫਿਰ ਛੱਡਦੇ ਆ ਯਾਰ, ਕਬੂਤਰ ਵੀ ਛੱਡਣੇ ਬੱਚੇ। ਚਲੋ ਲਓ ਜੀ, ਉਡਾ ਤੇ ਆਪਾਂ ਬੱਚੇ ਨਿੱਕੇ ਵੀ ਆਪਣੇ ਜਿਹੜੇ ਉੱਦੇ ਆਏ ਸੀ, ਇਹਨਾਂ 'ਚ ਤਿੰਨ ਉਹ ਫਿਰਦੇ, ਦੂਜੇ ਫਿਰਦੇ ਤੇ ਸਾਰੇ ਛੱਡ ਤੇ ਆਪਾਂ ਜਿੰਨੇ ਵੀ ਹੈਗੇ ਸੀ। ਤੇ ਕੁਛ ਆ ਜਾਂਦੇ ਚਾਰ ਪੰਜ ਆ ਜਾਂਦੇ ਆਪਣੇ, ਨੌ ਤੇ ਪੰਜ, ਪੰਜ ਉਹ ਆਉਂਦੇ ਆਪਣੇ। ਲਓ ਜੀ, ਸਾਰੀ ਆਪਣੀ ਡਾਰ ਇਕੱਠੀ ਹੋ ਗਈ, 13 ਦੇ 13 ਬੱਚੇ ਛੱਡੇ ਹੋਏ ਆਪਣੇ, ਸਾਰੇ ਇਕੱਠੇ ਫਿਰਦੇ ਆ। ਤੇ ਛਤਰੀਆਂ ਛੁਤਰੀਆਂ ਵੀ ਲਾਤੀਆਂ ਸੀ ਆਪਾਂ ਫਿੱਟ ਕਰਕੇ, ਬੱਚਾ ਜਿਹੜਾ ਬਿਠਾਉਣਾ ਸੀ ਉਹ ਵੀ ਬਿਠਾ ਦਿੱਤਾ ਤੇ ਛਤਰੀ ਤੇ ਵੀ ਬੰਨ੍ਹਤਾ, ਜਿਹੜੀ ਕਬੂਤਰੀ ਬੰਨ੍ਹਣ ਵਾਲੀ ਸੀ ਆਪਣੀ। ਤੇ ਆਹ ਆ ਗਈ ਆਪਣੀ ਡਾਰ, ਆ ਜਾਂਦੇ ਆ ਸਾਰੇ ਦੇ ਸਾਰੇ। ਇੱਕ ਆ ਪਾਸੇ ਫਿਰਦਾ, ਇਹ ਵੀ ਇਕੱਠੇ ਹੀ ਫਿਰਦੇ ਸੀ। ਆਹ ਫਿਰਦੇ ਆ ਸਾਰੇ ਪਿਛਲੇ ਬੱਚੇ ਵੀ, ਐਤਕੀਂ ਵਾਲੇ ਵੀ ਤਿੰਨ ਜਿਹੜੇ ਆਪਾਂ ਉਡਾਏ ਨਵੇਂ ਗਿੱਝੇ ਆਪਣੇ, ਦੂਜੀ ਉਡਾਈ ਹੈ ਜਿਨ੍ਹਾਂ ਦੀ, ਉਹ ਵਿੱਚ ਹੀ ਫਿਰਦੇ ਅੱਜ ਇਹਨਾਂ ਦੇ। ਦੇਖਦੇ ਆ ਫਿਰ ਕਿੰਨਾ ਕੁ ਉੱਡਦੇ ਅੱਜ ਇਹ। ਲਓ ਜੀ, ਆਹ ਫਿਰਦੇ ਆਪਣੇ ਤਿੰਨ ਜਿਹੜੇ ਛੋਟੇ ਬੱਚੇ ਸੀ ਆਪਣੇ, ਇਹ ਤਿੰਨੇ ਇਕੱਠੇ ਉੱਡਦੇ ਆ। ਤੇ ਇੱਕ ਆਪਣਾ ਆਹ ਆਉਂਦਾ, ਆਹ ਕਬੂਤਰੀ ਉਹ ਆ ਗਈ ਜਿਹੜੀ ਤੁਹਾਨੂੰ ਮੈਂ ਦੱਸਿਆ ਹੋਇਆ ਸੀ ਵੀ ਆਪਣੇ ਇੱਧਰ ਪੁਰਾਣੇ ਖੁੱਡਿਆਂ 'ਚ ਗਿੱਝੀ ਹੋਈ, ਜਿਹੜੀ ਥੱਲੇ ਕੋਠੀ ਤੇ ਰਹਿੰਦੀ ਆ, ਉਹ ਕਬੂਤਰੀ ਆ। ਤੇ ਆਹ ਬੱਚੇ ਜਾਂਦੇ ਆਪਣੇ, ਤੇ ਆਹ ਦੂਜੀ ਡਾਰ ਆ ਗਈ, ਆਹ ਇਕੱਠੇ ਰਹਿੰਦੇ ਆ। ਉਹ ਤਿੰਨ ਆ ਜਿਹੜੇ ਉਹ ਇਕੱਠੇ ਉੱਡਦੇ ਆ, ਇਹ ਦੂਜੀ ਡਾਰ ਆ, ਇਹ ਅੱਡ ਉੱਡਦੀ ਆ। ਹੁਣ ਸਾਰੇ ਇਕੱਠੇ ਹੀ ਹੋ ਗਏ, ਉੱਚੇ ਨਹੀਂ ਜਾਂਦੇ, ਇੱਥੇ ਇੱਥੇ ਹੀ ਉੱਡਦੇ। ਊਂ ਤਾਂ ਠੀਕ ਵੀ ਆ, ਲਗੜਾ ਲੁਗੜਾ ਆ ਜੇ ਕਈ ਵਾਰ, ਤਾਂ ਕਰਕੇ ਨੀਵੇਂ ਹੀ ਉੱਡਦੇ ਇਹ ਫਿਰਦੇ ਆ ਇਹ, ਅਜੇ ਬੈਠਾ ਕੋਈ ਨਹੀਂ ਹੈਗਾ। ਲਓ ਜੀ, ਬੱਚੇ ਆਪਣੇ ਬਹਿ ਗਏ ਸੀ ਅੱਧੇ, ਤੇ ਟਾਈਮ ਹੋ ਗਿਆ 3 ਵੱਜ ਗਏ, ਤੇ ਚਾਰ ਬੱਚੇ ਫਿਰਦੇ ਆ ਆਪਣੇ ਅਜੇ। ਝਾਲਰਾਂ ਵਾਲਾ ਫਿਰਦਾ ਇੱਕ, ਇੱਕ ਬਿੱਠ ਕਾਂਤ ਵਾਲਾ ਫਿਰਦਾ, ਤੇ ਦੂਜੇ ਬਹਿ ਗਏ ਸੀ। ਇਹ ਬਹਿ ਗਏ ਸੀ 12 ਕੁ ਵਜੇ ਬਹਿ ਗਏ, ਕੁਛ ਕੁਛ 1 ਵਜੇ ਬੈਠੇ, ਕੁਛ 2 ਕੁ ਵਜੇ ਬੈਠੇ ਆ, ਮਗਰ ਮੂਹਰੇ ਜਿਹੇ ਬਹਿ ਗਏ ਸੀ। ਕਲਿੱਪ ਲੈਣੀ ਉਦੋਂ ਭੁੱਲ ਗਿਆ ਸੀ ਯਾਰ ਮੈਂ। ਤੇ ਹੁਣ ਚਾਰ ਰਹਿ ਗਏ ਆਪਣੇ ਫਿਰਦੇ ਉੱਡਦੇ, ਤੇ ਇਹਨਾਂ ਨੂੰ ਆਪਾਂ ਤਾੜ ਦਿੰਨੇ ਆ। ਲਓ ਜੀ, ਹੁਣ ਆਪਾਂ ਤਾੜਦੇ ਹਾਂ ਕਬੂਤਰ ਬੱਚੇ ਆਪਣੇ। ਤੇ ਆਹ ਮੈਂ ਪਹਿਲਾਂ ਹੀ ਤਾੜਤੇ ਸੀ, ਇਹ ਬਹਿ ਗਏ ਸੀ 12 ਕੁ ਵਜੇ ਬਿਠਾ ਲਏ ਸੀ ਆਪਾਂ। ਇਹ ਛੋਟੇ ਬੱਚੇ ਆ ਇਹ, ਇੱਕ ਵੱਡਾ ਵੀ ਬਹਿ ਗਿਆ ਸੀ ਉਦੋਂ ਛਤਰੀ ਭੜਕਾਈ ਸੀ ਜਦੋਂ। ਤੇ ਇਹਨਾਂ ਨੂੰ ਹੁਣ ਪਾ ਤੇ ਦਾਣੇ ਆਪਾਂ, ਟਾਈਮ 4 ਵੱਜਣ ਵਾਲੇ ਆ ਤੇ ਤਿੰਨ ਕਬੂਤਰ ਰਹਿ ਗਏ ਆਪਣੇ, ਤਿੰਨ ਬੱਚੇ ਰਹਿ ਗਏ, ਦੂਜੇ ਸਾਰੇ ਬਹਿ ਗਏ। ਹੁਣ ਇਹਨਾਂ ਨੂੰ ਤਾੜਦੇ ਆ। ਤੇ ਇਹ ਵੀਡੀਓ ਆਪਣੀ ਇੱਥੋਂ ਤੱਕ ਸੀ, ਜੇ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ।